ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਇਹਨਾਂ ਦੇ ਦਰਬਾਰ ਦੇ ਵਿੱਚ ਇੱਕ ਅਕਦੁੱਤੀ ਲਾਸਾਨੀ ਔਰ ਇੱਕ ਗੁਰੂ ਦਾ ਪਿਆਰਾ ਬੜਾ ਵੱਡਾ ਬ੍ਰਹਮ ਗਿਆਨੀ ਹੋਇਆ ਹੈ, ਜਿਸ ਦਾ ਜਨਮ ਕਸ਼ਮੀਰ ਬਾਰਾਮੂਲਾ ਵਿੱਚ ਹੋਇਆ। ਪਿਆਰਿਓ, ਜਿਸ ਦਿਨ ਇਹ ਬਾਲਕ ਨੇ ਜਨਮ ਲਿਆ, ਇੱਕ ਬਹੁਤ ਵੱਡਾ ਘਰਾਣਾ ਹੈ ਜਿਨ੍ਹਾਂ ਦੀ ਪਹੁੰਚ ਸਰਕਾਰੀ ਦਰਬਾਰੇ ਦਾ ਕੀ ਚੰਗਾ ਸੰਸਾਰ ਦੇ ਵਿੱਚ ਰੁਤਬਾ ਰੱਖਦੇ ਨੇ, ਚੰਗਾ ਇਲਾਕੇ ਦੇ ਵਿੱਚ ਰੁਤਬਾ ਰੱਖਦੇ ਨੇ, ਤੇ ਇਹਨਾਂ ਦੇ ਘਰ ਇੱਕ ਬਾਲਕ ਜਨਮ ਲੈਂਦਾ ਹੈ। ਕਹਿੰਦੇ ਨੇ ਜੰਮਦਿਆਂ ਹੀ ਇਹਨਾਂ ਦੇ ਮੂੰਹ ਦੇ ਵਿੱਚ ਦੋ ਦੰਦ ਸਨ ਜੋ ਕਿ ਬਾਹਰ ਤੱਕ ਨਜ਼ਰ ਆਉਂਦੇ ਸਨ। ਨੱਕ ਟੇਢੀ ਸੀ, ਅੱਖਾਂ ਕਰੂਪ ਸੀ, ਇੱਕ ਅੱਖ ਮੱਥੇ ਵਿੱਚ, ਦੂਸਰੀ ਗੱਲ੍ਹ ਵਾਲੇ ਸਥਾਨ ਦੇ ਬਰੋਬਰ ਤੇ। ਸੋ ਪਿਆਰਿਓ, ਚਿਹਰਾ ਬਹੁਤ ਕਰੂਪ, ਭੱਦਾ ਤੇ ਕਾਲਾ ਸੀ। ਮਾਂ ਬਾਪ ਨੂੰ ਚਿੰਤਾ ਹੋਈ, ਲੋਕਾਂ ਦੇ ਵਿੱਚ ਮਜ਼ਾਕ ਬਣੇਗਾ, ਸਾਡੇ ਰਿਸ਼ਤੇਦਾਰ ਕੀ ਕਹਿਣਗੇ, ਸਾਨੂੰ ਚਾਹੁਣ ਵਾਲੇ ਕੀ ਕਹਿਣਗੇ ਕਿ ਇਹ ਬਾਲਕ ਜੰਮਿਆ ਹੈ। ਸੋ ਉਸ ਨੂੰ ਦੇਖਣ ਨੂੰ ਜੀ ਨਾ ਕਰੇ, ਡਰ ਲੱਗੇ। ਪਿਓ ਰਾਤ ਦੇ ਵਕਤ ਸਲਾਹ ਕੀਤੀ ਮਾਂ ਬਾਪ ਨੇ, ਖੋਵੇ ਨਾ ਇਹ ਬੱਚੇ ਨੂੰ ਲੋਕਾਂ ਤੱਕ ਦੱਸਣ ਤੋਂ ਪਹਿਲਾਂ, ਲੋਕਾਂ ਨੂੰ ਪਤਾ ਲੱਗਣ ਤੋਂ ਪਹਿਲਾਂ ਇਸ ਬੱਚੇ ਨੂੰ ਆਪਾਂ ਬਾਹਰ ਸੁੱਟ ਆਈਏ, ਹੀਆ ਨਹੀਂ ਪੈਂਦਾ, ਨਹੀਂ ਤਾਂ ਹੋ ਸਕਦਾ ਸੀ ਮਾਰ ਵੀ ਦਿੰਦੇ। ਸੋ ਰਾਏ ਕੀਤੀ ਦੋਵਾਂ ਜੀਆਂ ਨੇ, ਰਾਤ ਨੂੰ ਉਸ ਨੂੰ ਕੂੜੇ, ਗੰਦਗੀ ਅਤੇ ਰੂੜੀਆਂ ਦੇ ਢੇਰ ਦੇ ਉੱਤੇ ਸੁੱਟ ਦਿੱਤਾ ਗਿਆ। ਅੰਮ੍ਰਿਤ ਵੇਲਾ ਹੋਇਆ ਹੈ, ਭੁੱਖ ਨਾਲ ਉੱਧਰ ਬੱਚਾ ਵੀ ਵਿਲਕਦਾ ਪਿਆ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਉਸ ਵੇਲੇ ਕਸ਼ਮੀਰ ਦੀ ਧਰਤੀ 'ਤੇ ਵਿਚਰ ਰਹੇ ਸਨ। ਸੰਗਤਾਂ ਦੇ ਨਾਲ ਵੀਹ ਪੱਚੀ ਸਿੰਘਾਂ ਦੇ ਨਾਲ ਉੱਥੋਂ ਲੰਘ ਰਹੇ ਨੇ। ਅਚਾਨਕ ਬੱਚੇ ਦੇ ਰੋਣ ਦੀ ਆਵਾਜ਼ ਸਤਿਗੁਰਾਂ ਦੇ ਕੰਨਾਂ ਦੇ ਵਿੱਚ ਪਈ। ਸਤਿਗੁਰੂ ਨੇ ਸਿੰਘਾਂ ਨੂੰ ਕਿਹਾ, ਦੇਖੋ ਕਿਸੇ ਮਨੁੱਖੀ ਬੱਚੇ ਦੇ ਰੋਣ ਦੀ ਆਵਾਜ਼ ਸੁਣਾਈ ਦੇ ਰਹੀ ਹੈ, ਜਰਾ ਦੇਖ ਕੇ ਆਓ। ਗੰਦਗੀ ਦੇ ਢੇਰ 'ਤੇ ਗਏ, ਦੇਖ ਕੇ ਕਹਿਣ ਲੱਗੇ, ਮਹਾਰਾਜ ਡਰਦੇ ਵਾਪਸ ਭੱਜ ਆਏ ਨੇ, ਹੈ ਤਾਂ ਮਨੁੱਖੀ ਬੱਚਾ ਲੱਗਦਾ ਹੈ, ਬਹੁਤ ਗੰਦਾ ਹੈ, ਬਹੁਤ ਕਰੂਪ ਹੈ।
ਜੰਮਦੇ ਦੇ ਦੰਦ ਨੇ, ਕੋਈ ਭੈੜੀ ਸ਼ੈ ਲੱਗਦੀ ਹੈ, ਬਹੁਤ ਭੈੜਾ ਹਾਲ ਹੈ। ਸਤਿਗੁਰੂ ਕਹਿਣ ਲੱਗੇ, ਭਲਿਓ ਚੁੱਕ ਕੇ ਲਿਆਓ, ਉਹ ਗੰਦਾ ਨਹੀਂ ਬੱਚਾ, ਉਹ ਸੁਥਰਾ ਹੈ, ਸੁਥਰਾ ਹੋ ਜਾਵੇਗਾ, ਚੁੱਕ ਕੇ ਲਿਆਓ। ਉਸ ਦਿਨ ਤੋਂ ਪਿਆਰਿਓ ਉਸ ਬੱਚੇ ਦਾ ਨਾਮ ਸੁਥਰਾ ਪੈ ਗਿਆ। ਇਸ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪ ਪਾਲਿਆ, ਤੁਖਮੇ ਤਸੀਰ ਕਰਕੇ। ਮਜ਼ਾਕੀਆ ਸੁਭਾਅ ਦਾ ਸੀ, ਕਿਉਂਕਿ ਆਪ ਜੀ ਨੂੰ ਪਤਾ ਹੈ ਕੋਈ ਅੰਗ ਵਿਹੂਣਾ ਮਨੁੱਖ ਉਸ ਦੀ ਇੱਕ ਅੱਧੀ ਗੱਲ ਵੱਧ ਹੀ ਹੁੰਦੀ ਹੈ ਦੁਨੀਆ ਨਾਲੋਂ। ਸੋ ਇਸੇ ਤਰ੍ਹਾਂ ਦਾ ਹੈ, ਗੁਰੂ ਦੀ ਸੰਗਤ ਦੇ ਵਿੱਚ ਪੈਣ ਕਰਕੇ ਉਹ ਬ੍ਰਹਮ ਗਿਆਨੀ ਬਣ ਗਿਆ। ਇੱਕ ਦਿਨ ਗੁਰੂ ਦਰਬਾਰ ਵਿੱਚ ਇੱਕ ਜੋਗੀ ਹੈ, ਤਨ ਦੇ ਉੱਤੇ ਸੁਆਹ ਮਲੀ ਹੋਈ ਹੈ। ਸਤਿਗੁਰਾਂ ਨੂੰ ਮੱਥਾ ਟੇਕ ਕੇ ਸਾਹਮਣੇ ਬੈਠ ਗਿਆ। ਸੁਥਰਾ ਸਤਿਗੁਰਾਂ ਦੇ ਚੌਰ ਕਰ ਰਿਹਾ ਸੀ। ਜੋਗੀ ਨੂੰ ਦੇਖ ਕੇ ਮਨ ਦੇ ਵਿੱਚ ਆਇਆ, ਕਿਉਂ ਨਾ ਇਹ ਦੇਖਿਆ ਜਾਵੇ। ਪਿਆਰਿਓ, ਜੋਗੀ ਦੇ ਕੋਲ ਜਾ ਕੇ, ਜਿਸ ਦਾ ਪਿੰਡਾ ਨੰਗਾ ਹੈ, ਪਸਮ ਮਲੀ ਹੋਈ ਸਾਰੇ ਸਰੀਰ 'ਤੇ, ਸੁਆਹ ਹੀ ਸੁਆਹ ਹੈ। ਇੱਕ ਤਾਂ ਉਸਦੇ ਦੰਦ ਬਾਹਰ ਨਿਕਲੇ ਹੋਏ ਨੇ, ਬੇਢੰਗੇ ਸਨ, ਨਾਲੇ ਵੱਡੇ ਹੋ ਚੁੱਕੇ ਸਨ। ਜੋਗੀ ਨੂੰ ਚਿੜਾਉਣ ਦੀ ਖਾਤਰ ਉਹ ਜੋਗੀ ਦੇ ਕੋਲ ਗਿਆ। ਜੋਗੀ ਅੱਖਾਂ ਮੀਟ ਕੇ ਬੈਠਾ ਹੈ ਔਰ ਨਾਲ ਹੀ ਸੁਥਰੇ ਸ਼ਾਹ ਜਾ ਕੇ ਬੈਠ ਗਿਆ। ਬੈਠ ਕੇ ਆਹਿਸਤਾ ਆਹਿਸਤਾ ਉਸ ਦੇ ਸਰੀਰ ਤੋਂ ਸੁਆਹ ਨੂੰ ਕੁਰੇਦਣ ਲੱਗਾ। ਪਹਿਲਾਂ ਤਾਂ ਜੋਗੀ ਬੜਾ ਚੁੱਪ ਰਿਹਾ, ਅਖੀਰ ਜਦੋਂ ਸਹਾਰ ਨਾ ਸਕਿਆ, ਚਿਮਟਾ ਚੱਕ ਚੱਕ ਕੇ ਸੁਥਰੇ ਸ਼ਾਹ ਦੇ ਮਗਰ ਲੱਗ ਗਿਆ। ਸੁਥਰਾ ਸ਼ਾਹ ਕਹਿਣ ਲੱਗਾ, ਸਤਿਗੁਰੂ ਮੈਨੂੰ ਬਚਾਓ, ਸਤਿਗੁਰੂ ਮੈਨੂੰ ਬਚਾਓ, ਮੈਨੂੰ ਚਿਮਟੇ ਨਾਲ ਮਾਰੇਗਾ। ਛੇਵੇਂ ਪਾਤਸ਼ਾਹ ਨੂੰ ਸਭ ਕੁਝ ਪਤਾ ਸੀ। ਕਹਿਣ ਲੱਗੇ, ਸੁਥਰਿਆ ਤੂੰ ਫਿਰ ਕੁਝ ਕੀਤਾ ਹੋਵੇਗਾ, ਕੁਝ ਆਖਿਆ ਹੋਵੇਗਾ, ਤਾਂ ਹੀ ਤਾਂ ਤੇਰੇ ਪਿੱਛੇ ਪੈ ਰਿਹਾ ਹੈ। ਸੋ ਸੁਥਰੇ ਨੇ ਕਿਹਾ, ਨਹੀਂ, ਮੈਂ ਕੁਝ ਨਹੀਂ ਆਖਿਆ, ਇਹ ਤਨ 'ਤੇ ਜਿਹੜੀ ਸੁਆਹ ਮਲੀ ਹੈ, ਮੈਂ ਥੋੜ੍ਹੀ ਜਿਹੀ ਸੁਆਹ ਅਲੱਗ ਕਰਕੇ ਦੇਖਦਾ ਪਿਆ ਸੀ ਕਿ ਸ਼ਾਇਦ ਇਹਦੇ ਥੱਲੇ ਕਿਤੇ ਅੱਗ ਨਾ ਹੋਵੇ।
ਸੁਆਹ ਪਾਸੇ ਕਰਕੇ ਸ਼ਾਂਤੀ ਪ੍ਰਸ਼ਾਦ ਦੇ ਥੱਲੇ ਹਿਰਦੇ ਤੇ ਅੱਗ ਹੀ ਅੱਗ ਮਚ ਰਹੀ ਹੈ। ਨਾਮ ਰੱਖਿਆ ਮਾਪਿਆਂ ਨੇ ਸ਼ਾਂਤੀ ਪ੍ਰਸ਼ਾਦ, ਪਰ ਗੁਰੂ ਜੀ ਇਹਦੇ ਹਿਰਦੇ ਦੇ ਵਿੱਚ ਤਾਂ ਅੱਗ ਹੀ ਅੱਗ ਮਚ ਰਹੀ ਹੈ, ਅੱਗ ਹੀ ਅੱਗ ਮਚ ਰਹੀ ਹੈ। ਤਨ ਤੇ ਸੁਆਹ ਦੇ ਥੱਲਿਓਂ ਅੱਗ ਦੇ ਢੇਰ ਦੇਖ ਰਿਹਾ ਹਾਂ। ਮਹਾਰਾਜ ਜੀ, ਮੈਂ ਰਾਖ ਅਜੇ ਥੋੜ੍ਹੀ ਜਿਹੀ ਲਾਂਭੇ ਕੀਤੀ ਹੈ, ਭਾਂਬੜ ਹੀ ਭਾਂਬੜ ਨੇ, ਅੱਗ ਹੀ ਅੱਗ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਉਂਦੇ ਨੇ, ਅੰਤਰ ਅਗਨ ਬਾਹਰ ਤਨ ਸੁਆਹਾ, ਗਲ ਪਾਥਰ ਕੈਸੇ ਤਰੇ ਅਥਾਹਾ। ਨਾਮ ਸ਼ਾਂਤੀ ਪ੍ਰਸਾਦ, ਹਿਰਦੇ ਵਿੱਚ ਅੱਗ, ਬਾਹਰੋਂ ਸੁਆਹ ਮਲੀ ਹੋਈ ਹੈ। ਮਨ ਵਿੱਚ ਤ੍ਰਿਸ਼ਨਾ ਦੀ ਅੱਗ ਹੈ, ਬਾਹਰ ਸਰੀਰ ਸੁਆਹ ਨਾਲ ਲਿਬੜਿਆ ਹੋਇਆ ਹੈ। ਜੇ ਗਲ ਵਿੱਚ ਵਿਕਾਰਾਂ ਦੇ ਪੱਥਰ ਹੋਣ ਤਾਂ ਪਿਆਰਿਓ ਅਥਾਹ ਸੰਸਾਰ ਸਮੁੰਦਰ ਨੂੰ ਤੁਸੀਂ ਦੱਸੋ ਜੀਵ ਕਿਵੇਂ ਤਰ ਸਕੇਗਾ? ਇਹ ਸੀ ਸੁਥਰੇ ਸ਼ਾਹ ਦਾ ਤਰੀਕਾ, ਅਸਲੀਅਤ ਨੂੰ ਜਤਾਉਂਦਾ ਹੋਇਆ ਗੁਰੂ ਨਾਨਕ ਪੰਥ ਦਾ। ਇਸੇ ਤਰ੍ਹਾਂ ਹੀ ਉਸ ਨੇ ਬੜੇ ਸੁਚੱਜੇ ਢੰਗ ਦੇ ਨਾਲ ਪ੍ਰਚਾਰ ਕੀਤਾ, ਵਿਅੰਗਮਈ ਤਰੀਕੇ ਦੇ ਨਾਲ ਆਪ ਸੰਗਤਾਂ ਦੇ ਵਿੱਚ ਵਿਚਰ ਕੇ ਸੰਗਤਾਂ ਨੂੰ ਸਮਝਾ ਦਿੰਦਾ ਸੀ। ਇਸੇ ਤਰ੍ਹਾਂ ਹੀ ਪਿਆਰਿਓ, ਇੱਕ ਵਾਰ ਦੀ ਗੱਲ ਹੈ, ਸੁਥਰੇ ਸ਼ਾਹ ਸੰਗਤ ਦੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਤੱਕ ਆਪ ਜੀ ਨੇ ਸੇਵਾ ਕੀਤੀ ਹੈ। ਪਿਆਰਿਓ, ਇੱਕ ਸਮਾਂ ਆਇਆ, ਚੌਰ ਕਰ ਰਹੇ ਨੇ ਔਰ ਸਾਹਮਣੇ ਸੰਗਤਾਂ ਬੈਠੀਆਂ ਨੇ ਔਰ ਚੌਰ ਕਿਸੇ ਸਿੰਘ ਨੂੰ ਦੇ ਕੇ ਕਥਾ ਵਿਚਾਰ ਚੱਲ ਰਹੀ ਸੀ। ਚਾਰ ਪੰਜ ਸਿੰਘ ਉਸਲ ਵਟੇ ਲੈ ਰਹੇ ਸੀ, ਧਿਆਨ ਉਹਨਾਂ ਦਾ ਕਥਾ ਦੇ ਵਿੱਚ ਨਹੀਂ ਸੀ। ਚੌਰ ਕਿਸੇ ਹੋਰ ਚੌਰ ਵਾਲੇ ਸਿੰਘ ਨੂੰ ਸੌਂਪ ਕੇ ਆਪ ਉਹਨਾਂ ਦੇ ਵਿੱਚ ਜਾ ਬੈਠੇ, ਜਾ ਕੇ ਲੱਗੇ ਉਹਨਾਂ ਨੂੰ ਮੰਦਾ ਚੰਗਾ ਬੋਲਣ, ਗਾਲਾਂ ਕੱਢਣ। ਗਾਲਾਂ ਵੀ ਕਾਹਦੀਆਂ ਕਿ ਇਤਨੀਆਂ ਕੁ ਕਰੜੀਆਂ ਕਿ ਆਪ ਜੀ ਦੇ ਨਾਲ ਸਾਂਝੀਆਂ ਵੀ ਨਹੀਂ ਕੀਤੀਆਂ ਜਾ ਸਕਦੀਆਂ। ਪਹਿਲਾਂ ਤੋਂ ਸੁਣਦੇ ਰਹੇ, ਆਹਿਸਤਾ ਆਹਿਸਤਾ ਸੁਣਦੇ ਸੁਣਦੇ ਪਿਆਰਿਓ ਉਹ ਅੱਗੇ ਉੱਚੀ ਉੱਚੀ ਬੋਲਣ ਲੱਗੇ। ਸੁਥਰੇ ਸ਼ਾਹ ਅੱਗੇ ਅੱਗੇ, ਉਹ ਪੰਜ ਸੱਤ ਜਣੇ ਉਹਦੇ ਮਗਰ ਮਗਰ, ਅਲੀ ਪੰਜ ਹੋ ਗਿਆ, ਨਿਕਲ ਗਿਆ। ਸੱਤ ਅੱਠ ਦਿਨ ਡੇਰੇ ਵਿੱਚ ਨਹੀਂ ਵੜਿਆ। ਅਖੀਰ ਐਸਾ ਸਮਾਂ ਬਣਿਆ, ਡੇਰੇ ਵਿੱਚ ਵੜਨ ਦੀ ਪਾਬੰਦੀ ਵੀ ਲੱਗ ਗਈ। ਸਿੱਖ ਜਿਹੜੇ ਨੇ ਉਹਨਾਂ ਨੂੰ ਪਤਾ ਸੀ ਇਹ ਖਰਾਬੀਆਂ ਕਰਦਾ ਹੈ, ਉਸ ਨੂੰ ਡੇਰੇ ਵਿੱਚ ਵੜਨ ਨਾ ਦੇਣ। ਇੱਕ ਜੁਗਤੀ ਬਣਾਈ, ਜੁਗਤੀ ਐਸੀ ਕਿ ਠੀਕਰੀਆਂ ਦੀ ਪੰਡ ਬਣਾ ਕੇ ਸਿਰ 'ਤੇ ਚੁੱਕ ਕੇ ਲਿਆ ਕੇ ਸਤਿਗੁਰਾਂ ਦੇ ਹਾਜ਼ਰ ਕੀਤੀ। ਸਤਿਗੁਰੂ ਜਾਣੀ ਜਾਣ ਹੱਸ ਪਏ, ਕਹਿਣ ਲੱਗੇ, ਸੁਥਰਿਆ ਆ ਗਏ, ਮੱਥਾ ਟੇਕ ਕੇ ਜੇ ਚੌਰ ਪਕੜਿਆ ਹੀ ਹੈ। ਇੰਨੇ ਨੂੰ ਜਿਹੜੇ ਉਹ ਕਥਾ ਵਿਚਾਰ ਸੁਣਨ ਵਾਲੇ ਚਾਰ ਪੰਜ ਸਿੰਘ ਸੀ ਆ ਕੇ ਕਹਿਣ ਲੱਗੇ, ਮਹਾਰਾਜ ਐਸੇ ਬੰਦੇ, ਐਸੇ ਗਲਤ ਬੰਦੇ ਆਪ ਜੀ ਦੇ ਚੌਰ ਬਰਦਾਰ ਨੇ, ਇਹ ਸੇਵਾ ਕਰਨ ਦੇ ਯੋਗ ਨਹੀਂ, ਇਹ ਤਾਂ ਸਾਨੂੰ ਬਹੁਤ ਭੈੜੀਆਂ ਗੰਦੀਆਂ ਗਾਲਾਂ ਕੱਢਦਾ ਸੀ। ਸਤਿਗੁਰੂ ਕਹਿਣ ਲੱਗੇ, ਕਿਉਂ ਵੀ ਸੁਥਰੇ ਸ਼ਾਹ? ਕਹਿੰਦਾ ਜੀ ਮੈਂ ਨਹੀਂ ਗਾਲਾਂ ਕੱਢੀਆਂ। ਕਹਿਣ ਲੱਗੇ ਜੀ ਅਸੀਂ ਗਲਤ ਥੋੜ੍ਹਾ ਪੰਜ ਸੱਤ ਜਣੇ, ਇਹ ਰੋਜ਼ਾਨਾ ਹੀ ਸਾਡੇ ਨਾਲ ਇਸ ਤਰ੍ਹਾਂ ਕਰਦਾ ਹੈ, ਜੇ ਤੁਸੀਂ ਇਹਨੂੰ ਰੱਖਣਾ ਹੈ ਤਾਂ ਫਿਰ ਅਸੀਂ ਨਹੀਂ ਆਉਂਦੇ। ਬੜੇ ਵਿਚਾਰ ਤਰਕ ਦੇ ਨਾਲ ਸਤਿਗੁਰੂਆਂ ਨੇ ਸ਼ਾਂਤ ਕੀਤਾ। ਕਹਿਣ ਲੱਗੇ, ਪਿਆਰਿਓ ਕੋਈ ਗੱਲ ਨਹੀਂ, ਆਪਾਂ ਗੱਲ ਕਰ ਲੈਂਦੇ ਹਾਂ। ਸੁਥਰੇ ਸ਼ਾਹ ਨੂੰ ਕਿਹਾ, ਸੁਥਰਾ ਕਹਿੰਦਾ ਜੀ ਨਹੀਂ ਗਾਲਾਂ ਕੱਢੀਆਂ। ਹੁਣ ਉਹ ਪੰਜ ਚਾਰ ਜਣੇ ਕਹਿੰਦੇ ਜੀ ਗਾਲਾਂ ਕੱਢੀਆਂ। ਕਹਿੰਦਾ ਜੇ ਮਹਾਰਾਜ ਮੈਂ ਗਾਲਾਂ ਕੱਢੀਆਂ ਨੇ, ਇਹ ਦੱਸ ਦੇਵਣ ਕਿ ਮੈਂ ਗਾਲਾਂ ਕਿਹੜੀਆਂ ਕੱਢੀਆਂ। ਸੋ ਇੱਕ ਕਹਿਣ ਲੱਗਾ ਮੈਨੂੰ ਆਹ ਗੱਲ ਕੱਢੀ ਏ, ਦੂਸਰਾ ਕਹਿਣ ਲੱਗਾ ਮੈਨੂੰ ਆਹ ਗੱਲ ਕੱਢੀ ਏ, ਤੀਸਰਾ ਕਹਿੰਦਾ ਆਹ ਗੱਲ ਕੱਢੀ ਏ। ਸਾਰਿਆਂ ਨੇ ਆਪੋ ਆਪਣੇ ਬਿਆਨ ਕੀਤੇ। ਹੁਣ ਸੁਥਰੇ ਸ਼ਾਹ ਵੱਲੇ ਵੇਖ ਕੇ ਸਤਿਗੁਰੂ ਕਹਿੰਦੇ ਹਾਂ ਵੀ ਹੁਣ ਕਿਵੇਂ ਆ? ਕਹਿਣ ਲੱਗਾ ਜੀ ਜੇ ਮੈਂ ਗਾਲਾਂ ਕੱਢੀਆਂ ਤੇ ਫਿਰ ਇੱਕ ਗੱਲ ਮੇਰੀ ਦਾ ਜਵਾਬ ਦੇ ਦੇਣ ਤੇ ਮੈਂ ਮੰਨ ਜਾਵਾਂਗਾ। ਸਤਿਗੁਰੂ ਕਹਿੰਦੇ ਦੱਸ। ਕਹਿੰਦਾ ਜੀ ਮੈਨੂੰ ਇਹ ਦੱਸਣ ਕਿ ਉਸ ਵੇਲੇ ਤੁਸੀਂ ਕਿਸ ਪੰਕਤੀ ਦੀ ਵਿਆਖਿਆ ਕਰ ਰਹੇ ਸੀ ਜਿਸ ਵੇਲੇ ਮੈਂ ਇਹਨਾਂ ਨੂੰ ਗਾਲਾਂ ਕੱਢੀਆਂ। ਸੋ ਪਿਆਰਿਓ, ਧਿਆਨ ਤੇ ਉਹਨਾਂ ਦਾ ਵਿੱਚ ਹੈ ਹੀ ਨਹੀਂ ਸੀ ਕਥਾ ਦੇ, ਆਪ ਜੀ ਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ। ਉਸਲ ਵੱਟੇ ਰਹੇ ਰਹੇ ਸੀ, ਕਦੇ ਇੱਧਰ ਦੇਖ ਰਹੇ ਸੀ, ਕਦੇ ਇੱਧਰ ਦੇਖ ਰਹੇ ਸੀ। ਸੋ ਪਿਆਰਿਓ, ਸੁਥਰੇ ਸ਼ਾਹ ਨੇ ਜਦੋਂ ਇਹ ਬਚਨ ਕੀਤਾ, ਸਾਰਿਆਂ ਦੇ ਚਿਹਰੇ ਉਤਰ ਗਏ, ਮੂੰਹ ਠਾਹ ਨੂੰ ਹੋ ਗਿਆ, ਕਿਉਂਕਿ ਉਸ ਵੇਲੇ ਉਹਨਾਂ ਦਾ ਕਥਾ ਦੇ ਵਿੱਚ ਧਿਆਨ ਹੀ ਨਹੀਂ ਸੀ। ਸੋ ਕਹਿਣ ਲੱਗੇ ਮਹਾਰਾਜ ਸਾਨੂੰ ਇਹ ਨਹੀਂ ਪਤਾ। ਤੇ ਫਿਰ ਸੁਥਰੇ ਸ਼ਾਹ ਬੋਲਿਆ, ਗੁਰੂ ਜੀ ਹੁਣ ਤੁਸੀਂ ਦੱਸੋ ਇਹ ਸਿੱਖ ਤੁਹਾਡੇ ਨੇ ਕਿ ਮੇਰੇ ਨੇ? ਕਹਿਣ ਲੱਗੇ ਕਿਵੇਂ? ਕਹਿੰਦਾ ਵੀ ਮੇਰੀ ਇਕੱਲੀ ਇਕੱਲੀ ਗੱਲ ਦਾ ਇਹਨਾਂ ਨੂੰ ਪਤਾ ਹੈ, ਇਕੱਲੀ ਇਕੱਲੀ ਗੱਲ ਦਾ ਇਹਨਾਂ ਨੂੰ ਪਤਾ ਹੈ, ਆਪ ਜੀ ਦੇ ਸ਼ਬਦ ਦਾ ਇਹਨਾਂ ਨੂੰ ਕੋਈ ਪਤਾ ਨਹੀਂ, ਇਸ ਵਾਸਤੇ ਇਹ ਮੇਰੇ ਸਿੱਖ ਹੋਏ, ਤੁਹਾਡੇ ਸਿੱਖ ਨਹੀਂ। ਢਹਿ ਕੇ ਗੁਰੂ ਜੀ ਦੇ ਚਰਨਾਂ 'ਤੇ ਪੈ ਗਏ। ਕਹਿਣ ਲੱਗੇ ਗੁਰੂ ਜੀ ਵਾਕਿਆ ਹੀ ਸਾਡੇ ਤੋਂ ਅਵਗਿਆ ਹੋਈ। ਫਿਰ ਸੁਥਰੇ ਸ਼ਾਹ ਨੇ ਦੱਸਿਆ ਕਿ ਉਸ ਵੇਲੇ ਆਪ ਜੀ ਦਾ ਧਿਆਨ ਇੱਧਰ ਗੁਰਬਾਣੀ ਵੱਲੇ ਨਹੀਂ ਸੀ, ਕਥਾ ਵਿਚਾਰ ਵੱਲੇ ਨਹੀਂ ਸੀ, ਇਸ ਵਾਸਤੇ ਹੀ ਮੈਂ ਆਪ ਜੀ ਦੇ ਨਾਲ ਇਹ ਕੌਤਕ ਰਚਿਆ। ਸੋ ਕਹਿਣ ਦਾ ਭਾਵ ਕਿ ਸੁਥਰੇ ਸ਼ਾਹ ਦਾ ਤਰੀਕਾ ਅਲੱਗ ਸੀ। ਸੁਥਰੇ ਸ਼ਾਹ ਆਪਣੇ ਢੰਗ ਦੇ ਨਾਲ ਸੰਗਤਾਂ ਨੂੰ ਸਮਝਾਉਂਦੇ ਸਨ। ਸੋ ਇਹ ਸੀ ਪਿਆਰਿਓ ਸੁਥਰੇ ਸ਼ਾਹ ਦੀ ਵਾਰਤਾ ਜੋ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।